ਮਾਰ ਮਾਰ ਬੇਸਬਾਲ ਦੀ ਗੱਡੀ ਭੰਨ ਭੁੰਨ ਦਿੱਤੀ, ਉਹਨੇ ਭੱਜ ਗਿਆ, ਉਹਦੀ ਜਾਨ ਬਚਾਈ। ਮੈਂ ਫਿਰ ਡੀਜੀਪੀ ਦੇ ਧਿਆਨ ਚ ਲਿਆਂਦਾ। ਪਹਿਲਾਂ ਇਹਨੇ ਸਵੇਰੇ ਇੱਕ ਮੈਸੇਜ ਪਾਇਆ, ਮੈਂ ਉਹ ਡੀਜੀਪੀ ਤੁਹਾਡੇ ਬੰਦੇ ਅਸੀਂ ਲੈ ਜਾਵਾਂਗੇ ਤੇ ਕਾਗਜ਼ ਦਾਖਲ ਕਰਾ ਕੇ ਅਸੀਂ ਇੱਥੇ ਹੀ ਛੱਡ ਦਾਂਗੇ, ਤੁਸੀਂ ਨਹੀਂ ਜਾਣਾ।
ਹਾਂਜੀ ਬੇਟਾ ਜੀ। ਬਿਲਕੁਲ ਬੇਟਾ।
ਮੈਂ ਕਿਹਾ ਠੀਕ ਹੈ। ਤੇ ਪੁਲਿਸ ਇੱਥੇ ਘੱਟ ਲੱਗੀ ਹੈ ਤੇ ਆਪਦਾ ਪ੍ਰਬੰਧ ਕਰੋ।
ਪ੍ਰੈਸ।
ਠੀਕ ਹੈ, ਚਲੋ ਉਹਨਾਂ ਨੇ ਫਾਜ਼ਿਲਕਾ ਤੋਂ ਟੀਮਾਂ ਟੂਮਾਂ ਭੇਜਤੀਆਂ।
ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਡੈਮੋਕ੍ਰੇਸੀ ਦੀਆਂ ਸਾਰੀਆਂ ਕਦਰਾਂ ਕੀਮਤਾਂ ਛਿੱਕੇ ਤੇ ਟੰਗ ਕੇ ਪੁਲਿਸ ਦੇ ਸਹਿਯੋਗ ਦੇ ਨਾਲ ਜੋ ਆਪ ਵਾਲਿਆਂ ਨੇ ਕੀਤਾ ਵਾ, ਇਹ ਬਹੁਤ ਘਟੀਆ ਤੇ ਨਿੰਦਣਯੋਗ ਆ। ਇੱਥੋਂ ਤੱਕ ਕਿ ਜਿਹੜਾ ਡੀਐਸਪੀ ਆ ਗੁਰਦੀਪ ਸਿੰਘ, ਉਹ ਪਾਰਟੀ ਬਣ ਕੇ ਉਹ ਆਪ ਆਦਮੀ ਦੇ ਨਾਲ ਭੁਗਤਿਆ। ਉਹਦੀ ਸ਼ਹਿ ਦੇ ਉੱਤੇ ਉਹਦੇ ਨਾਲ ਐਮਐਲਏ ਦੇ ਜਿਹੜਾ ਮੁੰਡਾ ਵਾ, ਉਹਦੇ ਨਾਲ ਸਲਾਹ ਕਰਕੇ ਇਹਨਾਂ ਦੋਵਾਂ ਦੇ ਵਿਉਂਤ ਬਣਾਈ ਆ। ਨਿਹੱਥੇ ਕਾਂਗਰਸੀਆਂ ਨੂੰ ਘੇਰ ਕੇ ਪੱਥਰਾਂ ਗੋਲੀਆਂ ਨਾਲ ਫੱਟੜ ਕੀਤਾ। ਮੇਰੇ ਕੋਲੇ ਤੇ ਆ ਬੱਚਿਆਂ ਦਾ ਜਿਹੜਾ ਦੁੱਖ ਆ ਵੇਖਿਆ ਨਹੀਂ ਜਾ ਰਿਹਾ, ਪੀੜਾ ਨਹੀਂ ਵੇਖੀ ਜਾ ਰਹੀ। ਮੈਂ ਤਾਂ ਡੀਐਸਪੀ ਨੂੰ ਇੱਕ ਗੱਲ ਯਾਦ ਦੱਸ ਦੇਣੀ ਚਾਹੁੰਦਾ ਕਿ 311 ਯਾਦ ਰੱਖੀਂ, ਕੁਲਬੀਰ ਭੁੱਲ ਵੀ ਸਕਦਾ, ਕੁਲਬੀਰ ਮਾਫ ਵੀ ਕਰ ਸਕਦਾ, ਪਰ ਮੈਂ ਨਾ ਭੁੱਲਣਾ ਨਾ ਮਾਫ ਕਰਨਾ। ਮੈਂ ਆਪ ਮੁਦਈ ਬਣੂੰਗਾ। ਐਸੀ ਸਜ਼ਾ ਦੇਵਾਂਗੇ ਜਿਹੜੀ ਇੱਕ ਵਾਰ ਹਰ ਇੱਕ ਵਾਸਤੇ ਇਹ ਇੱਕ ਐਗਜ਼ਾਮਪਲ ਹੋਊਗੀ, ਇੱਕ ਉਹਨੂੰ ਵੇਖ ਕੇ ਡਰਿਆ ਕਰਨਗੇ ਜਿਹੜੇ ਗਲਤ ਕੰਮ ਕਰਨ ਵਾਲੇ। ਦੇਖੋ, ਆਮ ਆਦਮੀ ਪਾਰਟੀ ਦੇ ਹਾਲਾਤ ਇਹ ਆ ਕਿ ਇਹਨਾਂ ਦਾ ਇੱਕ ਵੀ ਸਰਪੰਚ ਨਹੀਂ ਸੀ ਬਣਦਾ। ਇਹ ਘਟੀਆ ਹਥਿਆਰ ਤੇ ਉਤਰੇ ਆ। ਪਰਚੀਆਂ ਨਾ, ਚੁੱਲ੍ਹਾ ਟੈਕਸ ਨਾ ਕੱਟ ਕੇ ਦੇਣਾ, ਸਰਪੰਚਾਂ ਨੂੰ ਐਨਓਸੀ ਨਾ ਦੇਣਾ, ਚੋਣ ਕਮਿਸ਼ਨ ਦੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਬਿਲਕੁਲ ਹੀ ਸ਼ਰਮ ਲਾਹਤੀ। ਮੈਂ ਇਹਨਾਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਅਸੀਂ ਇੱਥੇ ਰਹਿਣਾ, ਤੁਸੀਂ ਬਦਲ ਜਾਣਾ, ਪਰ ਇਹ ਜ਼ਰੂਰ ਆ ਜਿੱਥੇ ਵੀ ਬਦਲੋਗੇ ਨਾ, ਜਿਹੜੇ ਚੌਂਕ ਦੇ ਵਿੱਚ ਇਹ ਵਾਕਿਆ ਹੋਇਆ, ਉਸ ਚੌਂਕ 'ਚ ਤੁਹਾਨੂੰ ਨਾ ਰੱਸੀ ਨਾਲ ਬੰਨ੍ਹ ਕੇ ਲਿਆ ਕੇ ਉਹ ਤੁਹਾਨੂੰ ਉੱਥੇ ਸਜ਼ਾ ਦੇਵਾਂਗੇ। ਧੰਨਵਾਦ। ਦੁਬਾਰਾ ਜਾਣਗੇ 4 ਤਰੀਕ ਨੂੰ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਅਸੀਂ ਸਾਰੇ, ਪ੍ਰਤਾਪ ਸਿੰਘ ਬਾਜਵਾ, ਬਾਕੀ ਵੀ ਜਿਹੜੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਆ, ਉਹ ਜੀਰੇ ਆਏਗੀ ਤੇ ਅਸੀਂ ਵੇਖਾਂਗੇ ਕਿਹਦੀ ਜੁਰਤ ਆ ਕਾਗਜ਼ ਨੂੰ ਰੋਕਣ ਵਾਸਤੇ। ਆਪ ਕਾਗਜ਼ ਦਾਖਲ।